ਭਾਈ ਸਾਹਿਬ, ਕੋਈ ਨਾ ਕੂੜੇ ਵਾਲੇ ਢੋਲ ਕੋ ਡੰਪ ਤੇ ਅੱਗ ਲਾ ਗਿਆ, ਜੋ ਬੇਹਿਸਾਬੀ ਅੱਗ ਹੋ ਗਈ ਹੈ। ਦੇਖੋ, ਇਹਨੇ ਨੁਕਸਾਨ ਕਰ ਦੇਣਾ ਫਾਇਰ ਬ੍ਰਿਗੇਡ ਨੂੰ। ਹਾਂ ਭਾਈ, ਆ ਦੇਖ ਲਓ, ਕੋਈ ਨਾ ਕੋਈ ਨੁਕਸਾਨ ਕਰ ਦੇਣਾ ਇਹਨੇ। ਪਤਾ ਨਹੀਂ ਕੋਈ ਕੁਛ ਸਿੱਟ ਕੇ ਗਿਆ, ਲੱਕੜ ਜਾਂ ਕੀ ਹੈ ਆ, ਫਿਰ ਅੱਗ ਲਾਤੀ ਆ। ਦੇਖੋ, ਆ ਉਹ ਸਾਹਮਣੇ ਸਰਦਾਰ ਟਵਾਏ ਆ, ਆ ਜਵਾਹਰ ਨਗਰ ਕੈਂਪ ਦਾ। ਦੇਖ ਲਓ ਜੀ, ਕੂੜੇ ਵਾਲੇ ਢੋਲ 'ਚ ਕਿਹਨੇ ਅੱਗ ਲਾਤੀ ਆ, ਦੇਖੋ ਜੀ।
ਉਹ ਭਾਈ, ਉਹਨੂੰ ਗੱਡੀਆਂ ਨੂੰ ਨੰਬਰ ਨਹੀਂ ਦਿੱਤਾ, ਭਜਾਉਣਾ ਨੂੰ ਨੰਬਰ ਨਹੀਂ ਦੇਣ ਦਿੱਤਾ। ਉਹਨੇ ਕਿੱਥੇ ਆਣਾ ਤੇ ਐਤਵਾਰ ਅੱਜ ਕਿੱਥੇ ਵੜ ਕੇ ਕੱਲ ਆਣਗੇ ਹੁਣ ਸੋਮਵਾਰ।
20 ਵੱਜ ਗਏ, 21 ਵੱਜ ਗਏ 26 ਮਿੰਟ ਤੇ ਸਾਨੂੰ ਕਾਲ ਆਈ ਸੀ।
ਹਾਂਜੀ।
ਮਿੱਡਾ ਚੌਂਕ ਦੇ ਕੋਲ ਡੈਂਪ ਹੈਗਾ ਕੂੜੇ ਦਾ, ਉਸ ਨੂੰ ਅੱਗ ਲੱਗੀ ਆ। ਅਸੀਂ ਤੁਰੰਤ ਮੌਕੇ ਮੁੜ ਕੇ ਚੰਦੀ ਮਿੰਟਾਂ 'ਚ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਆ ਕੇ ਇੱਕ fire ਟੈਂਡਰ ਨਾਲ ਅਸੀਂ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਲਿਆ ਜੀ।
ਕੋਈ ਕਾਰਨ ਪਤਾ ਲੱਗਿਆ ਅੱਗ ਦਾ ਜੀ?
ਕਾਰਨ ਅਜੇ ਕੋਈ ਪਤਾ ਨਹੀਂ ਲੱਗਿਆ ਜੀ ਕਾਰਨ।
ਤੇ ਕੀ ਕਿੱਥੇ ਅੱਗ ਕੂੜੇ ਨੂੰ ਲੱਗੀ ਸੀ?
ਹਾਂਜੀ, ਕੂੜੇ ਨੂੰ ਲੱਗੀ ਸੀ ਅੱਗ ਜੀ।
ਤੇ ਨਾਲ ਬਿਲਡਿੰਗਾਂ ਵੀ ਹੈਗੀ ਸੀ, ਧਰਮਸ਼ਾਲਾ ਵੀ, ਸਕੂਲ ਵੀ ਸੀ।
ਧਰਮਸ਼ਾਲਾ ਹੈਗੀ ਸੀ, ਉਹਦੀ ਦੀਵਾਰ ਧਰਮਸ਼ਾਲਾ ਦੀ ਨਾਲ ਲੱਗਦੀ ਹੈ।
ਕੋਈ ਜਾਨੀ ਨੁਕਸਾਨ ਕਿਸੇ?
ਨਹੀਂ ਨਹੀਂ, ਕੋਈ ਜਾਨੀ ਨੁਕਸਾਨ।
ਤੇ ਕੰਟਰੋਲ ਕਰ ਲਿਆ ਜੀ?
ਹਾਂਜੀ, ਪੂਰੀ ਤਰ੍ਹਾਂ ਕੰਟਰੋਲ।
ਇਹ ਕਿਹੜੀ ਜਗ੍ਹਾ, ਕਿਹੜੀ ਰੋਡ ਪੈਂਦੀ ਹੈ?